ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਇਲਾਕੇ ਦੇ ਵਿੱਚ ਇੱਕ ਬਹੁਤ ਸੋਗ ਦੀ ਲਹਿਰ ਜਿਹੜੀ ਦੌੜੀ ਸ਼ਾਮ ਦੇ ਇੱਕ ਨੌਜਵਾਨ ਲੜਕੀ ਜਿਹੜੀ ਜੀ ਉਹਦੀ ਚਾਕੂ ਮਾਰ ਮਾਰ ਉਹਦੀ ਹੱਤਿਆ ਕਰ ਦਿੱਤੀ ਗਈ ਹੈ ਬੜੀ ਬੇਰਹਿਮੀ ਦੇ ਨਾਲ ਤੇ ਬਾਕੀ ਜਿਹੜਾ ਇੱਕ ਪਰਿਵਾਰ ਜਿਹੜਾ ਸਾਦਾ ਜਿਹਾ ਪਰਿਵਾਰ ਆ ਤੇ ਜਿਹੜਾ ਆਪਣਾ ਦਿਹਾੜੀ ਟੱਪਾ ਕਰਕੇ ਕਾਰ ਵਜਾਰਾ ਕਰਦਾ ਤੇ ਅਚਾਨਕ ਜਿਹੜੀ ਉਹਨਾਂ ਦੀ ਨੌਜਵਾਨ ਲੜਕੀ ਜਿਹੜੀ ਗੜ ਕੰਪਿਊਟਰ ਸਿੱਖਣ ਜਾ ਰਹੀ ਸੀ ਆਉਂਦੀ ਹੋਈ ਬੱਸੇ ਜਿਹੜੀ ਉਹਦੀਆ ਰੋਡ ਦੇ ਉੱਪਰ ਉਹ ਤੁਹਾਨੂੰ ਦੇਖ ਸਕਦੇ ਕਿਦਾਂ ਲਿਆ ਕੇ ਬੇਰਹਿਮੀ ਨਾਲ ਚਾਕੂ ਮਾਰ ਮਾਰ ਉਹਦੀ હત્યા ਕਰ ਦਿੱਤੀ ਗਈ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਅੱਗੇ ਪੀਕ ਕਰਦੇ ਹਾਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਕੇ ਤੇ ਜਿਹੜਾ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਤਾਂ ਜੋ ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਾ ਹੋਣ ਜਿਹੜਾ ਬੰਦਾ ਇਹੋ ਜਿਹਾ ਘਣਾਉਣਾ ਕੰਮ ਕਰੇ ਦੀ ਰੂਹ ਕੰਬੇ ਜਿਹੜੇ ਆਉਣ ਵਾਲਿਆਂ ਨੂੰ ਸਾਰਿਆਂ ਨੂੰ ਸਿਹਤ ਮਿਲੇ ਵੀ ਇੱਕ ਲੜਕੀ ਨੌਜਵਾਨ ਲੜਕੀ ਜੀ ਮੇ ਬੇਰਹਿਮੀ ਦੇ ਨਾਲ ਮਾਰੀ ਸੱਤ ਸਜ਼ਾਵਾਂ ਦੋਸ਼ਿਆਂ ਨੂੰ ਮਿਲਣੀਆਂ ਹਾਂਜੀ ਸਰ ਜਿਹੜੀ ਇਹ ਘਟਨਾ ਵਾਪਰੀ ਆ ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਆ ਸਾਨੂੰ ਉਠਾਣਾ ਤਲਾਸ਼ ਮਿਲੀ ਸੀ ਕਿ ਪਿੰਡ ਮਾਨਗੜ ਦੀ ਲੜਕੀ ਵਰਲੀਨ ਕੌਰ ਡਾਕਟਰ ਆਫ ਮਨਜੀਤ ਸਿੰਘ ਜਿਹੜੀ ਉਮਰ ਕਰੀਬ 18 ਸਾਲ ਤੇ ਪਲੱਸ 2 ਕਰਨ ਤੋਂ ਬਾਅਦ ਕੋਕਲਾ ਮਾਰਕੀਟ ਵਿੱਚ ਕੰਪਿਊਟਰ ਦਾ ਕੋਰਸ ਕਰਦੀ ਸੀਗੀ ਘਰੋਂ ਇਹ 1:30 ਵਜੇ ਦੇ ਕਰੀਬ ਗਈ ਸੀਗੀ 4:30 ਦੇ ਕਰੀਬ ਇਹਦੇ ਪਰਿਵਾਰ ਵਾਲਿਆਂ ਨੇ ਬਾਗਾਪਾਲਸ ਦੇ ਲਾਗੇ ਜਿਹੜੀ ਡੈਟ ਕੋੜੀ ਮਿਲੀ ਹੈਗੀ ਆ ਤੇ ਡੈਟ ਕੋੜੀ ਪੁਸਤ ਨਿਜੀ ਕਬਜ਼ੇ ਚ ਲੈ ਲਈ ਹੈ ਤੇ ਮੌਤ ਦੇ ਬੰਦਿਆਂ ਦੇ ਇਹਨਾਂ ਦੇ ਜਿਹੜੇ ਪਰਿਵਾਰ ਦਾ ਬਿਆਨ ਹਾਸਲ ਕਰਕੇ ਰਿਕਾਰਡ ਵਿੱਚ ਜਿੱਤੀ ਜਾਊਗੀ ਜਿਸ ਵਿਅਕਤੀ ਨੇ ਦਾ ਕਤਲ ਕੀਤਾ ਵਾ ਉਹਨੂੰ ਵੀ ਕਾਬੂ ਕਰ ਲਿਆ ਸੀ ਅਬੂ ਕਰ ਲਿਆ ਗਿਆ ਉਹਦਾ ਕਤਲ ਕਰਨ ਦਾ ਰੀਜਨ ਕੀ ਹੈ ਉਹ ਸਾਰੇ ਕੁਛ ਦੇ ਬੰਦ ਪਤਾ ਨਹੀਂ ਠੀਕ ਹਾਂ ਉਹਦਾ ਕਤਲ ਕਰਨ ਦਾ ਰੀਜਨ ਕੀ ਹੈ ਉਹ ਸਾਰੇ ਕੁਛ ਦੇ ਬੰਦ ਪਤਾ ਨਹੀਂ ਠੀਕ ਹਾਂ ਉਹਨੂੰ ਮੁਰਗੀ ਨਾਲ ਜਾਣਾ ਹੈ ਜੱਜ ਨਾਲ ਜੁੜਾ ਰਿਹਾ ਹੈ ਕਾਕਰ ਨਹੀਂ ਪਈ ਹੈ ਉਹਨੂੰ ਰਹਿਣਾ ਮੁਰਗੀ ਨਾਲ ਹੈ ਹਾਂ ਆਹ ਲਾ ਫਾਪੋ ਦੇਖ ਮੜਾ ਜਾ ਰਿਹਾ ਹੈ ਮਤਲਬ ਪਾ ਰਹੇ ਹੈ ਆਜੇ ਨਾਲ ਕੱਢ ਮੱਲ ਕੱਢਦੇ ਲੋਕ ਤੋਂ ਦੇਖ ਵੀ ਨਹੀਂ ਪੀ ਤੋੜਦੇ ਹਾਂ ਜੀ